ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਤੇ ਅੱਜ ਆਪਾਂ ਬਣਾ ਰਹੇ ਹਾਂ ਆਲੂ ਵਾਲੀ ਰੋਟੀ ਦਾ ਵਲੌਗ। ਉਹਦੇ ਲਈ ਆਪਾਂ ਸਾਰਾ ਕੁਝ ਤਿਆਰ ਕਰ ਲਿਆ ਹੈ। ਉਹਦੇ ਨਾਲ ਜਿਹੜਾ ਉਦਣ ਅਚਾਰ ਬਣਾਇਆ ਸੀ, ਉਹ ਦੇਵਾਂਗੇ ਅੱਜ ਆਪਾਂ, ਹਨਾ, ਆਲੂ ਵਾਲੀ ਰੋਟੀ ਨਾਲ। ਮੈਂ ਪੇਸਟ ਤਿਆਰ ਕਰ ਲਿਆ ਹੈ ਪਹਿਲਾਂ ਹੀ, ਆਟਾ ਮੇਰਾ ਪਹਿਲਾਂ ਗੁੰਨਿਆ ਹੋਇਆ ਹੈ, ਹੁਣ ਮੈਂ ਸਟਾਰਟ ਕਰਨ ਲੱਗੀ ਹਾਂ। ਤੇ ਅੱਜ ਸੰਡੇ ਕਰਕੇ ਬੱਚਿਆਂ ਨੇ ਕਿਹਾ ਸੀ ਸਾਨੂੰ ਆਲੂ ਵਾਲੀ ਰੋਟੀ ਬਣਾ ਦਿਓ, ਤੇ ਉਹਨਾਂ ਦੀ ਫਰਮਾਇਸ਼ ਤੇ ਹੈ ਤੇ ਮੈਂ ਵਲੌਗ ਵੀ ਬਣਾ ਲੂੰਗੀ। ਅਸੀਂ ਰਾਤ ਦਹੀਂ ਜਮਾਈ ਸੀ, ਉਹ ਦਹੀਂ ਸਾਡੀ ਅੱਜ ਜੰਮੀ ਨਹੀਂ, ਮੈਨੂੰ ਚੇਤਾ ਭੁੱਲ ਗਿਆ, ਮੈਂ ਵਲੇਟ ਕੇ ਨਹੀਂ ਰੱਖਿਆ। ਥੋੜੀ ਠੰਡ ਆ ਨਾ ਹਜੇ, ਉਵੇਂ ਖੁੱਲੇ ਰੱਖਣ ਚ ਨਹੀਂ ਜੰਮਦੀ, ਤੇ ਪਰ ਮੈਂ ਉਹਨੂੰ ਭੁੱਲ ਗਈ, ਵਲੇਟਣਾ ਭੁੱਲ ਗਈ। ਹੁਣ ਆਪਾਂ ਇਦਾਂ ਆਲੂ ਵਾਲੇ ਪਰੌਂਠੇ ਬਣਾਉਂਦੇ ਅੱਜ, ਬੱਚੇ ਵੀ ਖੁਸ਼ ਹੋ ਜਾਣਗੇ, ਮੇਰਾ ਵਲੌਗ ਵੀ ਬਣ ਜਾਊਗਾ ਤੇ ਦੋਨੇ ਕੰਮ ਹੋ ਜਾਣਗੇ ਰੇ ਨਾ। ਚਲੋ ਏਦਾਂ। ਵੈਸੇ ਇਹਦੇ ਚ ਘਿਓ ਲਾ ਲੈਂਦੇ ਆ, ਘਿਓ ਲਾ ਲੈਂਦੇ ਇਦਾਂ ਵੇਲ ਕੇ ਨਾ। ਮੈਂ ਨਹੀਂ ਲਾਉਂਦੀ ਹੁੰਦੀ, ਪਰ ਚੱਲ ਆਪਾਂ ਵਲੌਗ ਬਣਾ ਰਹੇ ਹਾਂ, ਲਾ ਲੈਂਦੇ ਇਦਾਂ। ਇਹ ਆਪਾਂ ਲਾ ਲਿਆ। ਪੇਸਟ ਮੈਂ ਪਹਿਲਾਂ ਤਿਆਰ ਕੀਤਾ ਹੋਇਆ, ਮੈਂ ਸਾਰਾ ਪੇਸਟ ਲੈ ਲਿਆ। ਇਹ ਪਰੌਂਠੇ ਨੂੰ ਵੀ ਆਪਾਂ ਘੱਟ ਫਲੇਮ ਤੇ ਪਕਾਵਾਂਗੇ, ਜ਼ਿਆਦਾ ਨਹੀਂ, ਫਿਰ ਉਹ ਸੋਹਣੀ ਉਨੀ ਵਧੀਆ ਰੋਟੀ ਨਹੀਂ ਬਣੂਗੀ, ਉਨਾ ਵਧੀਆ ਪਰੌਂਠਾ ਨਹੀਂ ਬਣੂਗਾ। ਬਸ ਇਦਾਂ ਮੈਂ ਇਹਨੂੰ ਪੇੜੇ ਦੇ ਵਿੱਚ ਸਾਰਾ ਸੈੱਟ ਕਰ ਲੈਂਦੀ ਹੁੰਦੀ ਹਾਂ। ਇੱਕ ਇੱਥੇ ਬਣਾ ਲੈਂਦੀ ਹੁੰਦੀ ਹਾਂ। ਕਈ ਡਬਲ ਰੋਟੀ ਨਾ ਬਣਾਉਂਦੇ ਆ ਨਾ, ਇੱਕ ਰੋਟੀ ਵੇਲ ਲਈ, ਉੱਤੇ ਪੇਸਟ ਲਾਇਆ, ਫਿਰ ਉੱਤੇ ਦੂਸਰੀ ਵੇਲੀ ਹੋਈ ਰੋਟੀ ਰੱਖਤੀ। ਨਹੀਂ, ਮੈਂ ਬਸ ਇਦਾਂ ਹੀ ਇਦਾਂ ਹੀ ਉਹ ਰੋਟੀ ਬਣਾ ਲੈਂਦੀ ਹੁੰਦੀ ਹਾਂ ਇਦਾਂ ਕਰਕੇ। ਕਈ ਵਾਰ ਤਾਂ ਪੇਸਟ ਬੜਾ ਚਿਪਕੂ ਜਿਹਾ ਬਣਦਾ ਹੁੰਦਾ, ਉਹਦੇ ਨਾਲ ਰੋਟੀ ਸੋਹਣੀ ਨਹੀਂ ਬਣਦੀ। ਕਈ ਵਾਰ ਪੇਸਟ ਬਹੁਤ ਸੋਹਣਾ ਬਣਦਾ ਵਾ। ਅੱਜ ਮੈਨੂੰ ਲੱਗਦਾ ਸੋਹਣਾ ਬਣਿਆ ਹੋਇਆ ਹਨਾ। ਤੇ ਫਿਰ ਜਦੋਂ ਚਿਪਕੂ ਜਿਹਾ ਪੇਸਟ ਬਣਦਾ, ਇਹਦੇ ਤੇ ਮੈਂ ਪੋਣਾ ਵਿਛਾ ਲੈਂਦੀ ਹੁੰਦੀ ਹਾਂ। ਮੈਨੂੰ ਲੱਗਦਾ ਅੱਜ ਇਦਾਂ ਹੀ ਬਣ ਜੂਗੀ ਰੋਟੀ। ਬਾਹਲਾ ਪੜੇਥ ਨੂੰ ਨਹੀਂ ਲਾਉਣਾ ਚਾਹੀਦਾ। ਤੇ ਹੁਣ ਮੈਂ ਵੇਲ ਇਦਾਂ ਕਰਕੇ ਜ਼ਿਆਦਾ ਨਹੀਂ ਆਪਾਂ ਕੁਛ ਕਰਦੇ ਨੂੰ। ਆਪਾਂ ਹੁਣ ਥੋੜਾ ਜਿਹਾ ਤਵੇ ਨੂੰ ਥੋੜਾ ਜਿਹਾ ਚੁੱਪੜ ਲੈਂਦੇ ਆ। ਜ਼ਿਆਦਾ ਗਰਮ ਆ ਤਵਾ, ਥੋੜਾ ਸਲੋ ਰੱਖਣਾ ਸੀ। ਇਦਾਂ ਮੈਨੂੰ ਇਦਾਂ ਕਰਕੇ, ਵਾਓ, ਇਦਾਂ ਘਿਓ ਵੀ ਉੱਤੇ ਪੈ ਜਾਂਦਾ ਹੁੰਦਾ ਧਿਆਨ ਨਾਲ, ਕਿਉਂਕਿ ਘਿਓ ਗਰਮ ਸੀ ਤਾਂ ਹੀ ਥੋੜਾ ਸਲੋ ਤੇ ਗੈਸ ਰੱਖੀ ਦਾ, ਥੋੜਾ ਵਧੀਆ ਬਣੂਗਾ। ਉਹ ਰੋਟੀ ਬਣਦੇ ਬਣਦੇ ਆਪਾਂ ਇਹ ਪਰੌਂਠਾ ਤਿਆਰ ਕਰ ਲੈਂਦੇ ਹਾਂ। ਇਹ ਤੋਂ ਅਗਲਾ ਅੱਜ ਫਿਰ ਦਹੀਂ ਤਾਂ ਬਣੀ ਨਹੀਂ, ਇਹਨੂੰ ਆਪਾਂ ਸਿਰਫ ਲੱਸੀ ਤੇ ਅਚਾਰ ਨਾਲ ਹੀ ਖਾਵਾਂਗੇ। ਸਰਵ ਵੀ ਲੱਸੀ ਤੇ ਅਚਾਰ ਨਾਲ ਹੀ ਕਰਾਂਗੇ, ਕਿਉਂਕਿ ਸਬਜ਼ੀ ਵੀ ਅਸੀਂ ਨਹੀਂ ਪਸੰਦ ਨਹੀਂ ਹੈ। ਪਰੌਂਠੇ ਦੇ ਨਾਲ ਦਹੀਂ ਪਸੰਦ ਆ, ਪਰ ਦਹੀਂ ਸਾਡੀ ਅੱਜ ਜੰਮੀ ਨਹੀਂ ਹੈ। ਉਹ ਮੈਂ ਰੱਖੀ ਹੋਈ ਆ ਬਾਹਰ ਧੁੱਪੇ, ਥੋੜੇ ਟਾਈਮ ਚ ਜੰਮ ਜੂ, ਪਰ ਵਲੌਗ ਹੁਣ ਬਣਾਉਣਾ ਸੀ, ਭੁੱਖ ਲੱਗੀ ਹੋਈ ਬੱਚਿਆਂ ਨੂੰ ਨਾ, ਇਸ ਲਈ। ਬਸ ਜਦੋਂ ਨੂੰ ਪਰੌਂਠਾ ਤਿਆਰ ਹੋਊਗਾ, ਉਦੋਂ ਨੂੰ ਆਪਾਂ ਇੱਕ ਨਵਾਂ ਨਾਲ ਤਿਆਰ ਕਰ ਲੈਂਦੇ।
ਇਹਦੇ ਵਿੱਚ ਵੀ ਅਸੀਂ ਗੰਢੇ ਕੱਟ ਕੇ ਪਾਏ ਹੋਏ ਆ ਤੇ ਇਹਦੇ ਵਿੱਚ ਅਸੀਂ ਥੋੜੀ ਮੇਥੀ ਪਾਈ ਆ, ਧਨੀਆ ਪਾਇਆ ਏ, ਜੀਰਾ ਜੋ ਵੀ ਹੈ ਨਾ ਪਾਉਣਾ ਆਪਾਂ ਜਿੰਨਾ ਕੁ ਸਮਾਨ, ਉਹ ਵਾਲਾ ਪਾ ਲਿਆ। ਇਦਾਂ ਕਰਕੇ ਛੋਟਾ ਜਿਹਾ ਪੇੜਾ ਲੈਂਦੇ ਹੁੰਦੇ, ਬਾਹਲਾ ਵੱਡਾ ਨਹੀਂ ਵੀ ਵੱਡਾ ਸਾਰਾ ਪਰੌਂਠਾ ਬਣੇ, ਛੋਟੇ ਛੋਟੇ ਰੋਟੀ ਜੋਗੇ। ਹਲੋ ਦੇਖੋ, ਥੋੜਾ ਨੇੜੇ ਲੈ ਕੇ ਆਓ, ਲੁੱਕ ਦੇਖੋ ਪਰੌਂਠੇ ਦੀ, ਸੋਹਣਾ ਬਣ ਗਿਆ ਨਾ। ਇਦਾਂ ਆਪਾਂ ਇਹਨੂੰ ਚੁੱਪ ਲੈਂਦੇ ਹਾਂ। ਦੇਖਿਓ, ਬਸ ਇਹ ਸਵਾਦ ਆਲੂ ਵਾਲੇ ਪਰੌਂਠੇ ਦਾ। ਮੇਰੇ ਕਈ ਸਾਰੇ ਰਿਸ਼ਤੇਦਾਰ ਮੇਰੇ ਆਲੂ ਵਾਲੇ ਪਰੌਂਠੇ ਦੀ ਕਹਿੰਦੇ ਹੁੰਦੇ ਵੀ ਆਲੂ ਵਾਲਾ ਪਰੌਂਠਾ ਖਵਾ ਦਿਓ। ਤੇ ਏਦਾਂ ਦੇਖ ਲਓ, ਆਪਾਂ ਲੱਸੀ ਦਾ ਗਲਾਸ ਲਿਆ ਹੋਇਆ ਤੇ ਅਚਾਰ ਜਿਹੜਾ ਮੈਂ ਉਦਣ ਵਲੌਗ ਬਣਾਇਆ ਸੀ ਉਹ ਵਾਲਾ, ਤੇ ਇਹਦੇ ਨਾਲ ਆਪਾਂ ਪਰੌਂਠਾ ਦੇ ਦਿੰਨੇ ਹਾਂ। ਇਹ ਪਹਿਲੀ ਪਹਿਲਾ ਪਰੌਂਠਾ ਸ਼ਾਨ ਦਾ ਏ, ਗੁਰਸ਼ਾਨ ਖਾਊਗਾ ਤੇ ਉਹਨੂੰ ਆਪਾਂ ਨਾਲ ਅਚਾਰ ਦੇ ਦਾਂਗੇ, ਜਿਵੇਂ ਵੀ ਪਸੰਦ ਉਹਨੂੰ ਖਾਊਗਾ। ਦਹੀਂ ਨਹੀਂ ਹੈਗੀ ਅੱਜ, ਸੌਰੀ। ਕਿਵੇਂ ਲੱਗਿਆ ਜਰੂਰ ਦੱਸਿਓ। ਖਾ ਲਓ ਜੀ ਆਲੂ ਵਾਲੇ ਪਰੌਂਠੇ। Thank you.